ਮੌਨਸੂਨ ਨੇ ਸ਼ੁਰੂ ਕੀਤੀ ਭਾਰੀ ਤਬਾਹੀ, ਜਾਨ ਬਚਾ ਕੇ ਭੱਜੇ ਲੋਕ, ਦੇਖੋ ਵੀਡੀਓ। ਤੁਹਾਡੇ ਸਾਹਮਣੇ ਉੱਤਰਾਖੰਡ ਤੋਂ ਲਾਈਵ ਤਸਵੀਰਾਂ ਦਿਖਾਈ ਦੇ ਰਹੀਆਂ। ਦੇਖੋ ਕਿਸ ਤਰੀਕੇ ਨਾਲ ਲੋਕ ਆਪਣੀ ਜਾਨ ਬਚਾ ਕੇ ਭੱਜਦੇ ਹੋਏ ਦਿਖਾਈ ਦੇ ਰਹੇ ਨੇ। ਇੱਕ ਪੁਲਿਸ ਚੌਂਕੀ, ਆਰਮੀ ਦੀ ਚੌਂਕੀ ਬਣੀ ਹੋਈ ਹੈ, ਉਸ ਦੇ ਕੋਲ ਲੈਂਡਸਲਾਈਡ ਹੋਇਆ ਹੈ ਜੀ, ਜਿਸ ਦੇ ਕਾਰਨ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੁੰਦਾ ਹੁੰਦਾ ਬਚਿਆ ਜੀ। ਤੁਸੀਂ ਦੇਖ ਸਕਦੇ ਹੋ ਕਿ ਉੱਤਰਾਖੰਡ ਤੋਂ ਲਾਈਵ ਤਸਵੀਰਾਂ ਨੇ। ਮੌਨਸੂਨ ਨੇ ਉੱਤਰੀ ਭਾਰਤ ਵਿੱਚ ਦਸਤਕ ਦੇ ਚੁੱਕੀ ਹੈ ਜੀ। ਉੱਤਰੀ ਭਾਰਤ ਵਿੱਚ ਮੌਨਸੂਨ ਆਉਂਦੇ ਸਾਰ ਹੀ ਲਗਾਤਾਰ ਮੌਨਸੂਨ ਦੀ ਗਤੀਵਿਧੀਆਂ ਦਿਖਾਈ ਦੇ ਰਹੀਆਂ ਨੇ। ਲੋਕਾਂ ਨੂੰ ਬ- ਜਾਨ ਬਚਾ ਕੇ ਭੱਜਣਾ ਪੈ ਰਿਹਾ ਜੀ। ਮੌਨਸੂਨ ਦੀ ਜਿਹੜੀ ਲਗਾਤਾਰ ਮੀਂਹ ਹੋ ਰਹੇ ਨੇ, ਹਜੇ ਤਾਂ ਸ਼ੁਰੂਆਤ ਹੈ ਜੀ ਮੀਂਹਾਂ ਦੀ, ਅੱਗੇ ਅੱਗੇ ਬਹੁਤ ਮਾੜੇ ਤੇ ਭੈੜੇ ਹਾਲਾਤ ਹੁੰਦੇ ਦਿਖਾਈ ਦੇ। ਤੁਸੀਂ ਸਕਰੀਨ ਦੇ ਉੱਪਰ ਲਗਾਤਾਰ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੈਂਡਸਲਾਈਡ ਹੋਈ ਹੈ ਜੀ, ਕਿਸ ਤਰੀਕੇ ਨਾਲ ਪੁਲ ਦੇ ਕੋਲੋਂ ਥੱਲੇ ਆਪਣਾ ਮੀ- ਪਹਾੜ ਦੇ ਵੱਡੇ ਵੱਡੇ ਟਿੱਲੇ ਗਿਰਦੇ ਹੋਏ ਦਿਖਾਈ ਦੇ ਰਹੇ ਨੇ। ਇਹ ਉੱਤਰਾਖੰਡ ਤੋਂ ਲਾਈਵ ਤਸਵੀਰਾਂ ਨੇ ਜੀ, ਕੱਲ ਸ਼ਾਮ ਦੀਆਂ ਤਸਵੀਰਾਂ ਨੇ ਜੀ ਇਹ। ਤੁਸੀਂ ਦੇਖ ਸਕਦੇ ਹੋ ਲੋਕ ਜਾਨ ਬਚਾ ਕੇ ਕਿਸ ਤਰੀਕੇ ਨਾਲ ਭੱਜ ਰਹੇ ਨੇ। ਜਿਹੜੇ ਸੈਲਾਨੀ ਹਿਮਾਚਲ, ਉੱਤਰਾਖੰਡ ਅਤੇ ਪਹਾੜਾਂ ਵੱਲ ਜਾ ਰਹੇ ਨੇ, ਲਗਾਤਾਰ ਚੇਤਾਵਨੀ ਜਾਰੀ ਹੋਈ ਹੈ ਕਿ ਆਪਣਾ ਸੋਚ ਸਮਝ ਕੇ ਜਾਓ ਜੀ, ਨਹੀਂ ਤਾਂ ਜਾਨ ਤੋਂ ਵੀ ਆਪਣੇ ਨੁਕਸਾਨ ਤੁਸੀਂ ਕਰਵਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਬਹੁਤ ਵੱਡੇ ਵੱਡੇ ਟਿੱਲੇ ਲਗਾਤਾਰ ਖਿਸਕਦੇ ਹੋਏ ਦਿਖਾਈ ਦੇ ਰਹੇ ਨੇ। ਲਗਾਤਾਰ ਖਬਰਾਂ ਆ ਰਹੀਆਂ ਜੀ ਪਹਾੜੀ ਖੇਤਰਾਂ ਤੋਂ ਕਿ ਮੌਨਸੂਨ ਦੇ ਨਾਲ ਲੈਂਡਸਲਾਈਡ ਹੋਣਾ ਸ਼ੁਰੂ ਹੋ ਚੁੱਕਿਆ। ਕਿ ਦੇਖੋ ਕਿਸ ਤਰੀਕੇ ਨਾਲ ਦਰਿਆ ਦੇ ਵਿੱਚ ਜਾ ਕੇ ਗਿ- ਡਿੱਗੇ- ਗਿਰੇ ਨੇ ਜੀ ਇਹ ਬੜੇ ਬੜੇ ਟਿੱਲੇ, ਤੇ ਅਗਰ ਕੋਈ ਇਸ ਦੇ ਨੇੜੇ ਤੇੜੇ ਆ ਜਾਵੇ ਤਾਂ ਬਚਣਾ ਨਾਮੁਮਕਿਨ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਪੁਲਿਸ ਚੌਕੀ ਦੇ ਕੋਲ ਇੱਕ ਲੈਂਡਸਲਾਈਡ ਹੋਇਆ ਹੈ ਜੀ, ਜਿਸ ਦੇ ਕਾਰਨ ਲੋਕ ਫਿਲਹਾਲ ਥੋੜਾ ਪਿੱਛੇ ਅੱਗੇ ਪਿੱਛੇ ਹੋ ਚੁੱਕੇ ਸੀ, ਜਿਸ ਦੇ ਨਾਲ ਬਹੁਤ ਜ਼ਿਆਦਾ ਬਚਾਅ ਤਾਂ ਹੋ ਚੁੱਕਿਆ, ਪਰ ਬਹੁਤ ਵੱਡੀਆਂ ਕੋਈ ਖਬਰਾਂ ਤਾਂ ਨਹੀਂ ਆਈਆਂ ਕਿਸੇ ਦੇ ਜਾਨੀ ਮਾਲੀ ਨੁਕਸਾਨ ਦੀਆਂ। ਪਰ ਹਾਂ, ਕੋਈ ਚੇਤਾਵਨੀ ਜ਼ਰੂਰ ਅਲਰਟ ਅਲਰਟ ਜਾਰੀ ਹੋ ਚੁੱਕਿਆ ਜੀ ਮੌਸਮ ਵਿਭਾਗ ਵੱਲੋਂ ਤੇ ਭੂਮੀ ਵਿਭਾਗ ਵੱਲੋਂ ਕਿ ਆਪਣਾ ਬਚਾਅ ਕਰਕੇ ਦੇਖ ਕੇ ਹੀ ਚੱਲੋ ਜੀ ਉੱਤਰਾਖੰਡ, ਹਿਮਾਚਲ ਤੇ ਉੱਤਰੀ ਪਹਾੜੀ ਖੇਤਰਾਂ ਦੇ ਵਿੱਚ। ਇਹ ਸੀ ਜੀ ਅੱਜ ਦੀ ਅਪਡੇਟ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਸਬਸਕ੍ਰਾਈਬ ਕਰ ਦਿਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ।